ਪਹਿਲਾਂ ਮੈਂ ਤੁਹਾਡਾ ਬਹੁਤ ਬਹੁਤ thank you ਕਰਦੀ ਹਾਂ ਜੀ ਕਿ ਤੁਸੀਂ ਸਾਡਾ ਵੀ ਪੱਖ ਰੱਖ ਰਹੇ ਹੋ, ਨਹੀਂ ਤਾਂ ਸਾਰੇ ਉਹਨਾਂ ਦਾ ਪੱਖ ਹੀ ਅੱਜ ਤੱਕ ਸੁਣਿਆ ਜਾ ਰਿਹਾ ਹੈ, ਸਾਰਾ ਦਿਖਾਇਆ ਵੀ ਉਹਨਾਂ ਵੱਲ ਦਾ ਹੀ ਜਾ ਰਿਹਾ ਹੈ। ਸਾਡਾ ਪੱਖ ਕੋਈ ਸੁਣਨ ਹੀ ਨਹੀਂ ਆਉਂਦਾ ਗਾ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਪਹਿਲੋਂ। ਤੇ ਮੈਂ ਤੁਹਾਨੂੰ ਇਹ ਦੱਸਦੀ ਹਾਂ ਵੀ ਮੈਨੂੰ ਲੱਗਦਾ ਦੱਸਣ ਦੀ ਲੋੜ ਨਹੀਂ ਗੀ, ਸਾਰਿਆਂ ਨੂੰ ਇਸ ਗੱਲ ਦਾ ਪਤਾ ਵੀ ਜਿਹੜਾ ਛੋਟਾ ਜਿਹਾ ਮਸਲਾ ਸੀਗਾ ਉਹਨੂੰ ਕਿਵੇਂ ਪੰਜਾਬ ਲੈਵਲ ਤੱਕ ਪਹੁੰਚਾ ਦਿੱਤਾ ਗਿਆ ਹੈ। ਕੋਈ ਉਹ ਐਡਾ ਵੱਡਾ ਮਸਲਾ ਨਹੀਂ ਸੀਗਾ ਜਿਹੜਾ ਉਹ ਘਰੇ ਬੈਠ ਕੇ ਹੀ ਸੁਲਝਾਇਆ ਜਾ ਸਕਦਾ ਸੀਗਾ। ਜਿਹੜਾ ਕੁਲਦੀਪ ਸਰਪੰਚ ਹੈ, ਜਦੋਂ ਸਾਡੇ ਘਰੇ 70 ਤੋਂ 80 ਬੰਦੇ ਲੈ ਕੇ ਕੱਲੀਆਂ ਬੁੜੀਆਂ ਦੇ ਕੋਲੇ ਉਹ ਲੈ ਕੇ ਆ ਗਏ ਆ, ਲਲਕਾਰੇ ਮਾਰ ਰਹੇ ਆ, ਉਹ ਸਾਰਾ ਕੁਝ ਕਰ ਰਹੇ ਹੈ, ਤਾਂ ਅਸੀਂ ਆਪਦੇ ਸੈਲਫ ਡਿਫੈਂਸ ਵਾਸਤੇ ਜੋ ਵੀ ਕੁਝ ਕਰ ਰਹੇ ਹਾਂ ਤੇ ਸਾਰਾ ਉਹ ਸਾਡੇ ਤੇ ਹੀ ਪਾਇਆ ਜਾ ਰਿਹਾ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਜੇ ਇਹੀ ਸਾਡੇ ਨਾਲ ਜੋ ਕੁਝ ਵੀ ਇਹ ਸਾਡੇ ਨਾਲ ਹੋ ਰਿਹਾ, ਜੇ ਇਹ ਕਿਤੇ ਤੁਹਾਡੇ ਨਾਲ ਹੋ ਰਿਹਾ ਹੋਵੇ ਵੀਰ ਜੀ, ਫਿਰ ਤੁਸੀਂ ਇਹਦੇ ਬਾਰੇ ਕੀ ਆਖੋਗੇ? ਜੇ ਇਹੀ ਕੰਮ, ਜੇ ਇਹੀ ਸਾਰਾ ਕੁਝ ਤੁਹਾਡੇ ਘਰੇ ਤੁਹਾਡੀਆਂ ਬਹੂ ਬੇਟੀਆਂ ਨਾਲ ਹੋਵੇ, ਤੁਹਾਡੇ ਘਰੇ ਇੰਨੇ ਇੰਨੇ ਬੰਦੇ ਵੜ ਜਾਣ ਤੇ ਤੁਸੀਂ ਇਹਦੇ ਤੇ ਕੀ ਕਰੋਗੇ? ਤੁਹਾਡਾ ਐਕਸ਼ਨ ਕੀ ਹੋਊਗਾ ਇਹਦੇ ਤੇ? ਮੈਂ ਤੁਹਾਡੇ ਤੋਂ ਵੀ ਸਵਾਲ ਪੁੱਛਣਾ ਚਾਹੁੰਦੀ ਹਾਂ। ਸਿਰਫ ਇਕੱਲਾ ਇਹ ਦੇਖਿਆ ਜਾ ਰਿਹਾ ਵੀ ਉਹਨਾਂ ਦੇ ਬੱਚੇ, ਉਹਨਾਂ ਦੇ ਇਹ, ਉਹਨਾਂ ਦਾ ਉਹ, ਕਿਉਂ ਅਸੀਂ ਇਨਸਾਨ ਨਹੀਂ ਹੈ? ਸਾਨੂੰ ਧਨਾਢ ਦੱਸਿਆ ਜਾ ਰਿਹਾ, ਸਾਨੂੰ ਬਹੁਤ ਕੁਝ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਅਸੀਂ ਵੀ ਜ਼ਮੀਨਾਂ ਜਾਇਦਾਦਾਂ ਵਾਲੇ ਹਾਂ, ਜੇ ਇਹਦਾ ਮਤਲਬ ਇਹ ਤਾਂ ਨਹੀਂ ਵੀ ਸਾਡੀ ਕੋਈ ਇੱਜ਼ਤ ਨਹੀਂ ਗੀ। ਸਾਡੇ ਤੇ ਕਿੰਨਾ ਕੁਛ ਉਛਾਲਿਆ ਜਾ ਰਿਹਾ ਵੀ ਇਹ ਐਮਐਲਏ ਨਾਲ ਮਿਲੇ ਵੇ ਹੈ। ਐਮਐਲਏ ਤਾਂ ਉਹਨਾਂ ਨਾਲ ਮਿਲਿਆ ਹੋਇਆ ਹੈ। ਉਹ ਖੁਦ ਆਪਦੀ ਇੰਟਰਵਿਊ 'ਚ ਦੱਸ ਰਹੇ ਨੇ ਵੀ ਮੈਂ ਜੋ ਵੀ ਮੇਰੀ ਉਹ ਪਾਰਟੀ 'ਚ ਹੈ, ਅਸੀਂ ਤਾਂ ਉਸ ਪਾਰਟੀ ਨਾਲ ਕੋਈ ਸਾਡਾ ਸੰਬੰਧ ਹੀ ਨਹੀਂਗਾ। ਜੇ ਸਾਡਾ ਉਹਨਾਂ ਨਾਲ ਸੰਬੰਧ ਹੁੰਦਾ ਤੇ ਅੱਜ ਸਾਡੇ ਤੇ ਪਰਚੇ ਨਹੀਂ ਪਾਏ ਜਾ ਸਕਦੇ ਸੀਗੇ। ਅੱਜ ਸਾਨੂੰ ਆਪਦਾ ਘਰ ਛੱਡ ਕੇ ਭੱਜਣਾ ਨਹੀਂ ਸੀ ਪੈ ਰਿਹਾ ਵੀਰ ਜੀ। ਜੋ ਕੁਝ ਵੀ ਹੋ ਰਿਹਾ ਇਹ ਸਾਰਾ ਪ੍ਰਸ਼ਾਸਨ ਉਹਨਾਂ ਦੇ ਹੀ ਐਮਐਲਏ ਅਮੋਲਕ ਸਿੰਘ ਦੇ ਕਹਿਣੇ ਤੇ ਹੀ ਚੱਲ ਰਿਹਾ ਹੈ।
ਹਾਂ, ਜੇਕਰ ਗੱਲ ਕੀਤੀ ਜਾਵੇ ਜਿਹੜੇ ਅਮੋਲਕ ਸਿੰਘ ਹੈ ਜੀ, ਉਹਨਾਂ ਦਾ ਤਾਂ ਤੁਹਾਡੇ ਦੇ ਨਾਲ ਹੀ ਰਲਣ ਦੇ ਕੀਤੇ ਜਾ ਰਹੇ ਸੀਗੇ ਕਿ ਜਿਹੜਾ ਵਿਧਾਇਕ ਆ ਪੱਪੂ ਸਿੰਘ ਦੀ ਹੀ ਸਾਈਡ ਲੈ ਰਿਹਾ ਜੀ, ਤੇ ਅੱਜ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਉਹਨਾਂ ਵੱਲੋਂ ਪਰਚੇ ਕਰਵਾਏ ਜਾ ਰਹੇ ਜੀ।
ਸਰ, ਇਹ ਅਸੀਂ ਕਾਂਗਰਸ ਪਾਰਟੀ ਨਾਲ ਬਿਲੋਂਗ ਕਰਦੇ ਹਾਂ। ਮੈਂ ਆਪ ਵੀ ਵਾਈਸ ਚੇਅਰਪਰਸਨ ਹੈਗੀ ਹਾਂ ਕਾਂਗਰਸ ਪਾਰਟੀ ਦੀ, ਪਰ ਸਾਡਾ ਉਹਨਾਂ ਨਾਲ ਕੀ ਸੰਬੰਧ ਹੋ ਸਕਦਾ ਸਰ? ਅਸੀਂ ਉਹਨਾਂ ਨਾਲ ਸਾਡਾ ਜੇ ਹੁੰਦਾ ਤੇ ਅਸੀਂ ਅੱਜ ਨੂੰ ਆਪਦੇ ਘਰੇ ਬੈਠੇ ਹੁੰਦੇ, ਜਿਵੇਂ ਉਹ ਉਹਨਾਂ ਨੇ ਇੰਨਾ ਕੁਛ ਕਰਕੇ ਸਾਡੇ ਘਰੇ 70-70 ਬੰਦੇ, 80-80 ਬੰਦੇ ਜਦੋਂ ਲਿਆ ਕੇ ਵਾੜਤੇ, ਉਹ ਆਪਦੇ ਘਰੇ ਆਰਾਮ ਨਾਲ ਜਾ ਕੇ ਬੈਠ ਗਏ ਤੇ ਅਸੀਂ ਵੀ ਬੈਠੇ ਹੁੰਦੇ, ਅਸੀਂ ਕਿਉਂ ਭੱਜ ਰਹੇ ਹੁੰਦੇ?
ਇਹ ਜਿਹੜਾ ਫਿਰ ਮਸਲਾ ਸੀਗਾ ਜੀ ਇਹ ਥੋੜਾ ਜਿਹਾ ਨਾਲੀ ਦਾ, ਉਹ ਸਾਰਾ ਦੱਸੋਗੇ ਕਿ ਫਿਰ ਐਡਾ ਵੱਡਾ ਮਸਲਾ ਕਿਵੇਂ ਬਣਿਆ?
ਸਰ, ਇਹ ਬਣਾਇਆ ਗਿਆ ਜੀ, ਇਹ ਸਿਰਫ ਬਣਾਇਆ ਗਿਆ ਹੈ। ਇਹ ਕੋਈ ਐ ਮਸਲਾ ਹੈ ਨਹੀਂ ਸੀਗਾ ਵੀ ਇਹ ਸੁਲਝਾਇਆ ਨਹੀਂ ਸੀ ਜਾ ਸਕਦਾ ਗਾ। ਇਹ ਸਾਰਾ ਇਹਨਾਂ ਨੇ ਸਭ ਤੋਂ ਪਹਿਲਾਂ ਪਲਾਨ ਇਹੀ ਕੀਤਾ ਹੋਇਆ ਵੀ ਇਹਨਾਂ ਨੂੰ ਕਿਵੇਂ ਅਸੀਂ ਫਸਾਉਣਾ ਹੈ। ਇਹ ਸਾਰਾ ਕੁਛ ਕੁਲਦੀਪ ਦਾ ਤੇ ਐਮਐਲਏ ਅਮੋਲਕ ਸਿੰਘ ਦਾ ਸਾਰਾ ਕੁਛ ਕੀਤਾ ਕਰਾਇਆ ਹੈ। ਪਹਿਲੋਂ ਤੋਂ ਸੋਚੀ ਸਾਜੀ ਸਾਜ਼ਿਸ਼ ਇਹ ਸਾਡੇ ਖਿਲਾਫ ਇਹ ਰਚੀ ਗਈ ਹੈ ਜੀ।
ਅੱਛਾ, ਉਹ ਤੇ ਮੰਗ ਕਰ ਰਿਹਾ ਕਿ ਐਮਐਲਏ ਦੇ ਖਿਲਾਫ ਵੀ ਪਰਚਾ ਕਰੋ, ਤੁਸੀਂ ਕਹਿੰਦੇ ਹੋ ਕਿ ਐਮਐਲਏ ਉਹਨਾਂ ਦੇ ਨਾਲ ਹੈ।
ਉਹਨਾਂ ਦੇ ਨਾਲ ਹੀ ਹੈ ਸਰ। ਇਹ ਸਾਰਾ ਉਹਨਾਂ ਨੇ ਸਿਰਫ ਗੇਮ ਦਿਖਾ ਰਹੇ ਆਪਦੀ ਸਾਨੂੰ। ਅਸੀਂ ਜੇ ਕਾਂਗਰਸ ਪਾਰਟੀ 'ਚ ਹੈ ਤਾਂ ਇਹ ਸਾਨੂੰ ਇਹ ਨਾ ਵੋਟਾਂ ਪਾਉਣ ਕਰਕੇ ਕੁਛ ਵੀ ਤੁਸੀਂ ਸਮਝ ਸਕਦੇ ਹੋ। ਤੁਸੀਂ ਖੁਦ ਸਿਆਣੇ ਹੋ, ਪੱਤਰਕਾਰ ਹੋ ਤੁਸੀਂ, ਤੁਹਾਨੂੰ ਇੰਨਾ ਕੁ ਤਾਂ ਪਤਾ ਹੀ ਹੈ ਵੀ ਕਿਉਂ ਸਾਨੂੰ ਫਸਾਇਆ ਜਾ ਰਿਹਾ ਹੈ। ਜੇ ਅਸੀਂ ਆਮ ਆਦਮੀ ਪਾਰਟੀ 'ਚ ਹੁੰਦੇ ਤੇ ਫਿਰ ਅਸੀਂ ਆਪਦੇ ਘਰੇ ਬੈਠੇ ਹੁੰਦੇ।
ਭੈਣ ਜੀ, ਜਿਹੜੀ ਵੀਡੀਓ ਸਾਹਮਣੇ ਆਈ ਹੈ ਜਿੱਥੇ ਇੱਕ ਹਥਿਆਰ ਲੈ ਕੇ ਫਾਇਰਿੰਗ ਹੋ ਰਹੀ ਹੈ, ਉਹ ਕੀ ਕਾਰਨ ਹੈ, ਕਿਉਂ ਲੋੜ ਪਈ ਉਹ ਜਿਹੜੀ ਹਥਿਆਰ ਚੱਕਣ ਦੀ ਉਸ ਵਕਤ?
ਹਾਂਜੀ, ਸਰ, ਇਹਦਾ ਵੀ ਮੈਂ ਤੁਹਾਨੂੰ ਜਵਾਬ ਦਿੰਨੀ ਹਾਂ। ਮੈਨੂੰ ਐਂ ਦੱਸੋ ਵੀ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੈ, ਉਹ 'ਚ ਪੁਲਿਸ ਪਾਰਟੀ ਖੁਦ ਇਹ ਆਖ ਰਹੀ ਹੈ ਵੀ ਤੁਹਾਡੇ ਘਰਾਂ 'ਤੇ ਹਮਲਾ ਹੋ ਰਿਹਾ। ਤੁਸੀਂ ਸਾਰਿਆਂ ਨੇ ਇਹ ਗੱਲ ਸੁਣੀ ਹੋਊਗੀ। ਤੇ ਫਿਰ ਕੌਣ ਇਨਸਾਨ ਹੈ ਵੀ ਜਿਹੜਾ ਆਖੂਗਾ ਵੀ ਮੇਰੇ ਸਾਰਾ ਪਰਿਵਾਰ ਵਿੱਚ ਐਂ ਖਤਮ ਕੀਤਾ ਜਾ ਸਕਦਾ ਹੈ? ਤੁਸੀਂ ਇੱਕ ਪਾਸੇ 10 ਬੰਦਿਆਂ ਨੂੰ ਵਿਖਾ ਰਹੇ ਹੋ ਤੇ ਦੂਸਰੇ ਪਾਸੇ 200 300 ਬੰਦਾ ਦਾ ਹਜੂਮ ਹੈ ਉਹ। ਜੇ ਉਹਦੇ ਸਾਹਮਣੇ 10 ਬੰਦਿਆਂ ਦੀ ਕੀ ਔਕਾਤ ਹੈ ਕੋਈ? ਪੁਲਿਸ ਪਾਰਟੀ ਖੁਦ ਇਹ ਗੱਲਾਂ ਕਹਿ ਰਹੀ ਹੈ, ਤੁਸੀਂ ਵੀਡੀਓ ਸੁਣ ਸਕਦੇ ਹੋ। ਜਿਨ੍ਹਾਂ ਨੇ ਨਹੀਂ ਸੁਣੀਆਂ ਉਹ ਦੁਬਾਰਾ ਇਸ ਗੱਲ ਨੂੰ ਇੱਕ ਵਾਰੀ ਫੇਰ ਰਿਪੀਟ ਕਰਕੇ ਸੁਣ ਕੇ ਦੇਖਣ ਵੀ ਪੁਲਿਸ ਖੁਦ ਕਹਿ ਰਹੀ ਹੈ ਵੀ ਇੰਨੇ ਬੰਦੇ ਆ ਗਏ ਆ, ਹੁਣ ਤੁਹਾਡੇ ਘਰਾਂ ਤੇ ਹਮਲਾ ਕੀਤਾ ਜਾਊਗਾ। ਤੇ ਉਹਦੇ ਤਾਂ ਦੱਸੋ ਫਿਰ ਅਸੀਂ ਹਥਿਆਰ ਨਾ ਚੱਕਦੇ ਤਾਂ ਕੀ ਕਰਦੇ ਜੀ?
ਯਾਨੀ ਕਿ ਤੁਸੀਂ ਕਹਿ ਸਕਦੇ ਹੋ ਜਿਹੜੇ ਲਾਇਸੈਂਸੀ ਜਿਹੜੇ ਹਥਿਆਰ ਹੈ ਉਹ ਆਪਣੇ ਬਚਾਅ ਵਾਸਤੇ ਅਸੀਂ ਵਰਤ ਸਕਦੇ ਹਾਂ, ਕੋਈ ਕਹਿ।
ਆਪਦੀ ਸੈਲਫ ਡਿਫੈਂਸ ਵਾਸਤੇ ਜੀ। ਹਾਂਜੀ, ਵਰਤ ਸਕਦੇ ਆ ਸਰ। ਇਹ ਤਾਂ ਕਿਤੇ ਵੀ ਨਹੀਂ ਲਿਖਿਆ ਗਿਆ ਵੀ ਜੇ ਆਪਣੇ ਕੋਲੇ ਕੋਈ ਗਲਤ ਅਸਲਾ ਹੋਵੇ ਫਿਰ ਤਾਂ ਆਪਾਂ ਸੋਚ ਸਕਦੇ ਵੀ ਹਾਂ ਆਪਾਂ ਨਹੀਂ ਕੱਢ ਸਕਦੇ। ਜਦੋਂ ਲਾਇਸੈਂਸੀ ਹਥਿਆਰ ਹੈਗੇ ਆ, ਉਹ ਤਾਂ ਅਸੀਂ ਆਪਦੀ ਸੈਲਫ ਡਿਫੈਂਸ ਵਾਸਤੇ ਇੱਕ ਫਾਇਰ ਕੀਤਾ, ਸਾਡੇ 'ਤੇ ਪਰਚੇ ਪਾਏ ਗਏ। ਕੀ ਗੱਲ ਹੈ ਜੀ? ਇਹ ਪਰਚੇ ਸਾਡੇ 'ਤੇ ਕਿਉਂ ਪਾਏ ਗਏ? ਜਿਹੜਾ ਬੰਦਾ 200 ਬੰਦੇ ਦਾ ਹਜੂਮ ਲੈ ਕੇ ਇੱਟਾਂ ਰੋੜੇ ਵਰ੍ਹਾ ਰਿਹਾ, ਸਾਡੇ ਤਿੰਨ ਘਰਾਂ ਨੂੰ ਉਹਨੇ ਤਹਿਸ ਨਹਿਸ ਕਰਤਾ। ਤੁਹਾਡਾ ਮੀਡੀਆ ਜਾ ਕੇ ਦੇਖ ਰਿਹਾ ਹੈ, ਸਾਰਾ ਕੁਝ ਦਿਖਾ ਰਿਹਾ ਹੈ। ਫਿਰ ਵੀ ਤੁਸੀਂ ਇਹ ਗੱਲ ਦਾ ਐਂ ਸੋਚੋ ਵੀ ਉਹ ਬਚੇ ਕਿਵੇਂ ਹੋਣਗੇ ਉੱਥੋਂ, ਕਿਵੇਂ ਉਹ ਪਰਿਵਾਰ ਉੱਥੋਂ ਨਿਕਲ ਕੇ ਗਏ ਹੋਣਗੇ, ਜਿੰਨਾ ਕੁਛ ਉਹਨਾਂ ਦੇ ਘਰਾਂ 'ਚ ਵੱਜਿਆ ਹੋਇਆ। ਉਹਨਾਂ ਦਾ ਖਾਮਿਆਜ਼ਾ ਕੌਣ ਭੁਗਤੂਗਾ ਜੀ?
ਆ ਕੋਈ ਕਿਸਾਨ ਜਥੇਬੰਦੀਆਂ ਨੇ ਵੀ ਉਹਨਾਂ ਦੀ ਡਟ ਕੇ ਹਮਾਇਤ ਕੀਤੀ ਹੈ ਜੀ, ਫਿਰ ਕਿਸਾਨ ਜਥੇਬੰਦੀਆਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਮੈਂ ਉਹਨਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਕਿਸਾਨ ਜਥੇਬੰਦੀਆਂ ਸਿਰਫ ਇੱਕ ਪੱਖ ਨਾ ਵੇਖਣ, ਕਮ ਸੇ ਕਮ ਸਾਡੀਆਂ ਵੀ ਪੱਖ ਉਹ ਰੱਖਣ, ਕਮ ਸੇ ਕਮ ਆ ਕੇ ਦੇਖਣ ਤਾਂ ਸਹੀ ਵੀ ਕੀ ਕੁਛ ਹੋ ਰਿਹਾ, ਕਿ ਉਹ ਵਾਕਿਆ ਵਿੱਚ ਜਿਹੜਾ ਕੁਛ ਉਹ ਦਿਖਾਇਆ ਜਾ ਰਿਹਾ ਉਹੀ ਹੈ।
ਭੈਣ ਜੀ, ਤੁਸੀਂ ਇਹਨੂੰ ਕੀ ਮੰਨਦੇ ਹੋ, ਅਮੀਰੀ ਗਰੀਬੀ ਨਾਲ ਜੋੜਿਆ ਗਿਆ ਮਾਮਲਾ ਜਾਂ ਜਾਤੀਵਾਦ?
ਜਾਤੀਵਾਦ ਨਾਲ ਜੋੜਿਆ ਗਿਆ ਜਿਸ ਤਰੀਕੇ ਨਾਲ।
ਵੀਰ ਜੀ, ਅਮੀਰੀ ਗਰੀਬੀ ਦਾ ਤਾਂ ਇੱਥੇ ਕੋਈ ਮੁੱਦਾ ਹੀ ਨਹੀਂ ਸੀਗਾ। ਇਹ ਜੇ ਨਾਲੀ ਦਾ ਜਿਹੜਾ ਮੁੱਦਾ ਸੀਗਾ, ਉਹ ਇੱਕ ਇਕੱਲਾ ਅਮੀਰਾਂ ਦਾ ਕੋਈ ਜਾਂ ਗਰੀਬਾਂ ਦਾ ਕੋਈ ਪਾਣੀ ਦਾ ਨਹੀਂ ਸੀਗਾ, ਉਹ ਦੋਵੇਂ ਧਿਰਾਂ ਦਾ ਪਾਣੀ ਉਸ 'ਚ ਪੈ ਰਿਹਾ। ਉਹਨਾਂ ਦਾ ਕੁਲਦੀਪ ਸਰਪੰਚ ਦਾ ਖੁਦ ਦਾ ਪਾਣੀ ਵੀ ਉਸੇ ਛੱਪੜ 'ਚ ਪੈ ਰਿਹਾ। ਉਹਦੇ 'ਚ ਨਾ ਤਾਂ ਕੋਈ ਪਾਣੀ ਵਾਟਰ ਵਰਕਸ ਤੋਂ ਪਾਣੀ ਉਹਦੇ ਪੈਪ ਆ ਰਹੀ ਹੈ, ਉਹ ਕਾਫੀ ਟਾਈਮ ਦੀਆਂ ਬੰਦ ਹੋ ਚੁੱਕੀਆਂ ਪਾਈਪਾਂ। ਇਹ ਸਾਰਾ ਪਾਣੀ ਛੱਪੜ 'ਚ ਪੈ ਰਿਹਾ, ਸਾਰੇ ਘਰਾਂ ਦਾ ਪਾਣੀ ਪੈ ਰਿਹਾ। ਬਸ ਇਹ ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਉਹਨਾਂ ਨੇ ਕਿਉਂ ਇਸ ਨੂੰ ਮੁੱਦੇ ਨੂੰ ਵੈਸੇ ਹੀ ਉਛਾਲ ਦਿੱਤਾ ਇੰਨਾ, ਕਿਉਂ ਇਹਨੂੰ ਇੰਨਾ ਹਾਈ ਲੈਵਲ ਕਰ ਤੀਕਰ ਪਹੁੰਚਾ ਦਿੱਤਾ।
ਭੈਣ ਜੀ, ਇਹ ਜਿਹੜਾ ਫਿਰ ਉਹਨਾਂ ਦੇ ਪਰਚੇ ਹੋਏ ਸੀਗੇ, 38 ਬੰਦੇ ਉਹਨਾਂ ਦੇ ਅੰਦਰ ਕੀਤੇ, ਉਦੋਂ ਬਾਅਦ ਗੰਦੂਰ ਸਿੰਘ ਤੇ ਪਰਚਾ ਪੁਲਿਸ ਨੇ ਕੀਤਾ ਕੱਲ੍ਹ ਪਰਸੋਂ।
ਹਾਂਜੀ ਵੀਰ ਜੀ। ਹਾਂਜੀ। ਹਾਂਜੀ।
ਤਾਂ ਫਿਰ ਕੀ ਇਹ ਤੁਸੀਂ ਸਮਝਦੇ ਹੋ ਵੀ ਧਰਨੇ ਪ੍ਰਦਰਸ਼ਨ ਜਿਨ੍ਹਾਂ ਨੇ ਕੀਤੇ ਆ, ਉਹਨਾਂ ਦੇ ਦਬਾਅ 'ਚ ਕੀਤਾ ਪੁਲਿਸ ਨੇ?
ਸਾਰਾ ਕੁਝ ਪਹਿਲੋਂ ਹੀ ਸਕੀਮ ਬਣੀ ਵੀ ਹੋਈ ਸੀਗੀ ਸਰ। ਇਹ ਸਾਰਾ ਕੁਝ ਪਹਿਲੋਂ ਉਹਨਾਂ ਦਾ ਸੋਚਿਆ ਸਮਝਿਆ ਸੀਗਾ ਵੀ ਕੀ ਕੀ ਕਰਨਾ, ਇਹ ਤੋਂ ਬਾਅਦ ਕੀ ਕਰਨਾ ਤੇ ਕਿਵੇਂ ਇਹਨਾਂ ਨੂੰ ਫਸਾਉਣਾ ਹੈ। ਨਹੀਂ, ਪੁਲਿਸ ਸਾਡੀ ਵੀ ਪ੍ਰੋਟੈਕਸ਼ਨ ਕਰ ਸਕਦੀ ਸੀਗੀ। ਪੁਲਿਸ ਤਾਂ ਆਈ ਵੀ ਉਸ ਹਿਸਾਬ ਨਾਲ ਹੈ। ਤੁਸੀਂ ਦੇਖਦੇ ਹੋ, ਉਹਨਾਂ ਨੂੰ ਵੀ ਸ਼ਾਇਦ ਇਹ ਪਹਿਲੋਂ ਐਂ ਲੱਗਿਆ ਹੋਣਾ ਵੀ ਥੋੜ੍ਹੇ ਬੰਦੇ ਆ ਵੀ ਚਲੋ ਸ਼ਾਇਦ ਰਾਜੀਨਾਮਾ ਹੋ ਜੇ ਜਾਂ ਕੁਛ ਹੋ ਜੇ। ਉਹਨਾਂ ਨੇ ਵੀ ਵੈਸੇ ਉਹਨਾਂ ਨੇ ਮੱਥਾ ਉਹਨਾਂ ਨਾਲ ਪੂਰਾ ਮੱਥਾ ਖਪਾਈ ਕੀਤੀ, ਪਰ ਥੋੜ੍ਹੇ ਟਾਈਮ ਬਾਅਦ ਸਾਰਾ ਪ੍ਰਸ਼ਾਸਨ ਹੀ ਉਹਨਾਂ ਵੱਲ ਦਾ ਹੋ ਗਿਆ ਜੀ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਨਹੀਂ, ਪ੍ਰਸ਼ਾਸਨ ਦੇ ਤਾਂ ਖੁਦ ਇੱਟਾਂ ਵੱਟੇ ਵੱਜੇ, ਉਹ ਜ਼ਖਮੀ ਹੋਏ, ਪਰ ਪੁਲਿਸ ਦੇ ਕਿੰਨੇ ਲੋਕ, ਤੁਸੀਂ ਕਹਿੰਦੇ ਕਿ ਉਹਨਾਂ ਦੇ ਨਾਲ ਰਲੇ ਸੀ।
ਨਾਲ ਸਰ, ਉਹ ਤਾਂ ਸਾਫ਼ ਦਿਖ ਰਿਹਾ। ਪਹਿਲੋਂ ਉਹਨਾਂ ਨੇ ਆ ਕੇ ਜ਼ਰੂਰ ਇਹ ਕੀਤਾ। ਮੈਨੂੰ ਤਾਂ ਇਹ ਵੀ ਸਭ ਕੁਝ ਡਰਾਮਾ ਹੀ ਲੱਗ ਰਿਹਾ, ਇਹ ਵੀ ਸਭ ਕੁਝ।
ਕੀ ਮੰਗ ਕਰਦੇ ਫਿਰ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਸਰਕਾਰਾਂ ਤੋਂ?
ਪ੍ਰਸ਼ਾਸਨ ਤੋਂ ਇਹ ਵੀ ਸਿਰਫ ਇੱਕ ਪਕਸ਼ ਨੂੰ ਨਾ ਸੁਣਿਆ ਜਾਵੇ। ਸਾਡੇ ਤੇ ਜੋ ਪਰਚੇ ਪਾਏ ਗਏ ਹੈ, ਇੱਕ ਵਾਰੀ ਉਹ ਆ ਕੇ ਮੌਕੇ ਤੇ ਦੇਖਣ ਵੀ ਵਾਕਿਆ ਮੈਂ ਜੋ ਕੁਝ ਵਿਖਾਇਆ ਗਿਆ ਉਹ ਸੱਚ ਹੈ।
ਅੱਛਾ, ਤੁਹਾਡੇ ਘਰ 'ਚ ਵੀ ਕੋਈ ਤੋੜ ਭੰਨ ਕੀਤੀ ਹੈ ਕਿਸੇ ਨੇ?
ਸਾਡੇ ਘਰ ਤੀਕਰ ਪਹੁੰਚ ਚੁੱਕੇ ਸੀ ਸਰ। ਸਾਡੇ ਘਰ ਦੇ, ਸਾਡੇ ਤਾਇਆ ਜੀ ਦਾ ਨਾਲ ਘਰ ਹੈ, ਸਾਰਾ ਕੁਝ ਉਹਨਾਂ ਦਾ ਭੰਨ ਚੁੱਕੇ ਸੀ ਉਹ। ਤੁਸੀਂ ਆਪ ਵੀ ਵੀਡੀਓ ਦੇਖ ਚੁੱਕੇ ਹੋ, ਦੇਖ ਸਕਦੇ ਹੋ ਤੁਸੀਂ।
ਵੇਖੋ, ਮੈਂ ਇਹੀ ਕਹਿਣਾ ਚਾਹੁੰਦਾ, ਉਹ ਵੀ ਇਲਜ਼ਾਮ ਲਾ ਰਹੇ ਆ ਤੇ ਉਹ ਵੀ ਇਲਜ਼ਾਮ ਲਾ ਰਹੇ ਆ। ਤੁਸੀਂ ਆਪ ਹੀ ਵੇਖ ਲਓ ਮੈਂ ਕਿਹੜੀ ਧਿਰ ਦੇ ਨਾਲ ਆ। ਪਰ ਮੈਂ ਇਹ ਕਦੇ ਨਹੀਂ ਚਾਹੁੰਦਾ ਵੀ ਹਲਕੇ ਦੇ ਵਿੱਚ ਕਿਸੇ ਵੀ ਪਿੰਡ ਵਿੱਚ ਮੈਂ ਚੁਣਿਆ ਹੋਇਆ ਨੁਮਾਇੰਦਾ ਲੋਕਾਂ ਦਾ, ਮੇਰੇ ਹਲਕੇ 'ਚ ਕਿਸੇ ਵੀ ਪਿੰਡ ਦੇ ਵਿੱਚ ਜਿਹੜੀ ਹਿੰਸਾ ਹੋਵੇ। ਸੋ ਜਿਹੜਾ ਇਹ ਨਾਲੀ ਦਾ ਮਸਲਾ, ਇਹ ਸਿਵਲ ਪ੍ਰਸ਼ਾਸਨ ਦਾ ਮਸਲਾ, ਮੈਂ ਉਹਨਾਂ ਨੂੰ ਵੀ ਕਹੂੰਗਾ ਵੀ ਇਹ ਜਿਹੜਾ ਨਾਲੀ ਦਾ ਮਸਲਾ ਉਹ ਹੱਲ ਕੀਤਾ ਜਾਵੇ। ਦੂਜੀ ਜਿਹੜੀ ਇਹ ਗੱਲ ਹੋਈ ਆ, ਉਹਦੇ ਵਾਸਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਹਿ ਚੁੱਕਾ, ਹੁਣ ਵੀ ਜੋ ਵੀ ਜਿਹੜਾ ਸਹੀ ਕਾਰਵਾਈ ਆ ਉਹ ਕੀਤੀ ਜਾਵੇ ਉਹਦੇ ਉੱਤੇ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਹੁਣ ਦੂਜੀ ਧਿਰ ਨੇ ਇਲਜ਼ਾਮ ਲਾਏ ਆ, ਪਹਿਲਾਂ ਉਹ ਲਾਉਂਦੇ ਸੀ। ਜੇ ਡਲੇ ਮਾਰਨਾ ਗਲਤ ਹੈ ਤਾਂ ਮੈਨੂੰ ਲੱਗਦਾ ਗੋਲੀ ਚਲਾਉਣਾ ਵੀ ਗਲਤ ਆ, ਫਾਇਰ ਕਰਨਾ ਵੀ ਗਲਤ ਆ। ਸੋ ਦੋਨਾਂ ਧਿਰਾਂ ਵਾਸਤੇ ਹੀ ਹੈ ਵੀ ਪਿੰਡ 'ਚ ਭਾਈਚਾਰਾ ਆਪਦਾ ਬਣਾ ਕੇ ਰੱਖੋ। ਇਹ ਐਡਾ ਵੱਡਾ ਮਸਲਾ ਹੈ ਨਹੀਂ ਸੀ ਜਿੰਨਾ ਵੱਡਾ ਬਣ ਗਿਆ। ਸੋ ਮੈਂ ਦੂਜੇ ਵੀ ਜਿਹੜੇ ਸੁਹਿਰਦ ਲੋਕ ਆ ਜਿਹੜੇ ਨਾਲ ਆ, ਉਹਨਾਂ ਨੂੰ ਵੀ ਮੈਂ ਇਹੀ ਕਹਿੰਦਾ, ਇਸ ਗੱਲ ਨੂੰ ਜਲਦੀ ਤੋਂ ਜਲਦੀ ਖਤਮ ਕਰਕੇ ਪਿੰਡ 'ਚ ਭਾਈਚਾਰਾ ਬਣਾਇਆ ਜਾਵੇ। ਬਾਕੀ ਜਿਹੜਾ ਮਸਲਾ ਉਹ ਪੁਲਿਸ ਪ੍ਰਸ਼ਾਸਨ ਦੇ ਕੋਲੇ ਆ। ਮੈਨੂੰ ਪੂਰਨ ਆਸ ਆ ਵੀ ਉਹ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਹੈਂਡਲ ਕਰ ਲੈਣਗੇ।